ਹਾਂਜੀ ਹੈਲੋ ਹਾਂਜੀ ਭਾਨੇ ਨਾਲ ਗੱਲ ਕਰਦਾ ਹਾਂ ਹਾਂਜੀ ਭਾਨੇ ਨਾਲ ਗੱਲ ਕਰਾ ਦੋ ਭਾਨੇ ਬੋਲਦਾ ਬਾਈ ਬੋਲੋ ਕੌਣ ਬੋਲਦਾ ਭਾਨੇ ਫੋਨ ਨਾ ਕੱਟੀ ਹੂੰ ਠੀਕ ਆ ਮੈਂ ਸਕਾਈਪਰ ਤੋਂ ਗੱਲ ਕਰਦਾ ਹਾਂ ਠੀਕ ਆ ਇੱਕ ਮਿੰਟ ਫੜਾ ਹਾਂ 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 ਕੋਈ ਮੈਂ ਆਏ ਕਰ ਰਿਕਾਰਡਿੰਗ ਲਾ ਲਿਆ ਮੈਂ ਵੀ ਰਿਕਾਰਡਿੰਗ ਲਾਈ ਵੀ ਹੈਨਾ ਸੋਸ਼ਲ ਮੀਡੀਆ ਦੇ ਉੱਪਰ ਇੱਕ ਆਡੀਓ ਕਾਫੀ ਵਾਇਰਲ ਹੋ ਰਹੀ ਹੈ ਅਸੀਂ ਤੁਹਾਡੇ ਨਾਲ ਆਡੀਓ ਸਾਂਝਾ ਕਰ ਰਹੇ ਹਾਂ ਆਡੀਓ ਦੇ ਵਿੱਚ ਪਾਣਾ ਸਿੱਧੂ ਅਤੇ ਏਜੰਟ ਦੇ ਵਿੱਚ ਗੱਲਬਾਤ ਦੀ ਹੈ ਆਡੀਓ ਦੱਸੀ ਜਾ ਰਹੀ ਹੈ ਤਿੱਖੀ ਬਹਿਸ ਵੀ ਇਸ ਆਡੀਓ ਦੇ ਵਿੱਚ ਹੁੰਦੀ ਦਿਖਾਈ ਦਿੰਦੀ ਹੈ ਦੇਖੋ ਵਾਇਰਲ ਆਡੀਓ ਤੇ ਕੀ ਹੈ ਇਸ ਆਡੀਓ ਬਾਰੇ ਤੁਹਾਡੀ ਰਾਏ ਕਮੈਂਟ ਕਰਕੇ ਜਰੂਰ ਦੱਸਣਾ ਧੰਨਵਾਦ ਤੁਹਾਨੂੰ ਨਹੀਂ ਬੋਲਦਾ ਬਾਈ ਬੋਲੋ ਕੌਣ ਬੋਲਦਾ ਤੁਹਾਨੂੰ ਫੋਨ ਨਾ ਕੱਟੀ ਹੂੰ ਠੀਕ ਆ ਮੈਂ ਸਕਾਈਪ ਵਰਤ ਤੋਂ ਕਾਲ ਕਰਦਾ ਹਾਂ ਠੀਕ ਹੈ ਇੱਕ ਮਿੰਟ ਫੜਿਆ ਹਾਂ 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 ਕੋਈ ਮੈਂ ਐਂ ਕਰ ਰਿਹਾ ਰਿਕਾਰਡਿੰਗ ਲਾ ਲਿਆ ਮੈਂ ਵੀ ਰਿਕਾਰਡਿੰਗ ਲਾਈ ਵੀ ਹੈ ਨਾ ਹਾਂ ਹਾਂ ਬੰਨੇ ਰਿਕਾਰਡਿੰਗ ਲਾ ਲਿਆ ਨਾ ਹਾਂ ਹਾਂ ਸੋ ਪੱਕਾ ਕਿ ਆਪੇ ਆਪਾਂ ਮर्याਦਾ ਚ ਰਹਿ ਕੇ ਗੱਲ ਕਰਨੀ ਹੈ ਗੱਲ ਪੂਰੀ ਹੋਣੀ ਚਾਹੀਦੀ ਹੈ ਕੱਟੀ ਨਾ ਫੋਨ ਹੂੰ ਠੀਕ ਹੈ ਹੂੰ ਤੂੰ ਅੱਜ ਫੋਨ ਕਰਕੇ ਸਾਡੇ ਸਟਾਫ ਨੂੰ ਕਿਹਾ ਵੀ ਤੁਸੀਂ ਠੱਗੀ ਮਾਰੀ ਹੈ ਤੇ ਲਾਈਵ ਹੋ ਕੇ ਵੀ ਤੂੰ ਕਿਹਾ ਵੀ ਸਾਡੇ ਨਾਲ ਇਹਨਾਂ ਬੰਦਿਆਂ ਨਾਲ ਠੱਗੀ ਮਾਰ ਲਈ ਇਹਨਾਂ ਦੇ ਪੈਸੇ ਵਾਪਸ ਕਰ ਦੋ ਇਹ ਐਡਿਟ ਕਰੀ ਵੀ ਕਾਗਜ਼ ਐਡਿਟ ਕਰੇ ਹੋਏ ਆ ਹਾਂ ਇਹੀ ਕਿਹਾ ਤੇਰੇ ਕੋਲ ਕੋਈ ਪ੍ਰੂਫ ਹੈਗਾ ਵੀ ਉਹ ਐਡਿਟ ਹੋਏ ਹੋਏ ਕਾਗਜ਼ਾਂ ਤੇ ਸਾਡਾ ਪੱਖ ਸੁਣਿਆ ਉਹ ਕੁਨਣ ਕਿਹਾ ਉਹਨਾਂ ਨੇ ਉਹਨਾਂ ਨੇ ਵੀਡੀਓ 'ਚ ਕਿਹਾ ਮੈਂ ਤੁਹਾਨੂੰ ਕਿਹਾ ਉਹਨਾਂ ਨੇ ਕਿਹਾ ਨਹੀਂ ਤੂੰ ਇੱਕ ਪੱਖ ਸੁਣ ਕੇ ਸਾਡੀ ਏਡੀ ਵੱਡੀ ਸਾਡੇ ਕੋਲ ਅੱਠ ਅੱਠ ਮੇਰੀ ਮੇਰੀ ਗੱਲ ਤਾਂ ਸੁਣੋ ਕੋਈ ਕਚਹਿਰੀ ਲੱਗਦੀ ਹੈ ਮੇਰੇ ਘਰੇ ਲੋਕ ਆਏ ਨੇਗੇ ਉਹ ਕਚਹਿਰੀ ਲੱਗਦੀ ਹੈ ਫਿਰ ਫਿਰ ਤਾਂ ਕੋਈ ਵੀ ਕਿਸੇ ਨੂੰ ਵੀ ਕਿਸੇ ਨੂੰ ਵੀ ਉਹ ਕਰ ਦੂਗਾ ਦੂਆ ਪੱਖ ਨਹੀਂ ਸੁਣਨਾ ਹੁੰਦਾ ਨਹੀਂ ਦੂਆ ਪੱਖ ਯਾਰ ਮੂਰੇ ਉਹਨਾਂ ਪੱਖ ਉਹਨਾਂ ਕੋਲੇ ਰੱਖਦੇ ਤੂੰ ਆਉਂਦਾ ਰੱਖਦੇ ਪੱਖ ਉਹ ਤੇ ਵੀਡੀਓ 'ਚ ਤੂੰ ਰੱਖਦੇ ਪਰ ਫੋਟੋ ਲਾਈਵ 'ਚ ਤੂੰ ਰੱਖਦੇ ਸਾਡਾ ਆ ਪੱਖਾ ਭਾਈ ਅੱਛਾ ਅੱਛਾ ਫਿਰ ਮਤਲਬ ਕੋਈ ਸੱਚਾ ਸੱਚਾ ਹੋਵੇ ਝੂਠਾ ਹੋਵੇ ਤੂੰ ਕਿਸੇ ਦੀ ਵੀ ਕੰਪਨੀ ਨੂੰ ਕੁਝ ਵੀ ਬੋਲ ਦੂੰਗਾ ਕਿ ਕੰਪਨੀ ਨੂੰ ਕਿਉਂ ਬੰਦਿਆਂ ਨੇ ਕਿਹਾ ਮੈਂ ਦੂਰ ਕਿ ਉਹਨਾਂ ਨੇ ਕਿਹਾ ਕੰਪਨੀ ਉਹਨਾਂ ਨੇ ਬੰਦਿਆਂ ਨੇ ਵੀ ਉਹ ਸਾਹਮਣੇ ਕਿਹਾ ਬੰਦਿਆਂ ਨੇ ਉਹ ਕਹਿੰਦੇ ਵੀ ਸਾਡਾ ਨਾ ਕੰਮ ਹੋ ਗਿਆ ਨਹੀਂ ਬੋਲੀਏ ਬੋਲ ਤਾਂ ਤੂੰ ਰਹਿਣਾ ਤੂੰ ਕਹਿੰਨ ਪੰਜਾਬ ਖਾਲੀ ਕਰਤਾ ਇਹਨਾਂ ਨੇ ਠੱਗਾਂ ਨੇ ਇਹਨਾਂ ਨੇ ਆ ਕਰ ਲਿਆ ਉਹ ਕਰ ਲਿਆ ਨਾਂ ਲੈ ਤੂੰ ਮੈਂ ਦੱਸਿਆ ਇਤਨਾ ਘਟੜ ਘਟ 1000 ਬੰਦਾ ਸੀ ਕੱਚ ਨਹੀਂ 1000 ਬੰਦ ਉਹ ਮੇਰੀ ਗੱਲ ਸੁਣ 1000 ਬੰਦਾ ਹੋਵੇ ਚੱਲ ਸਾਡੇ ਕੋਲ 10000 ਬੰਦਾ ਹੋਊਗਾ ਬੰਦਿਆਂ ਦੀ ਗੱਲ ਨਹੀਂ ਹੈਗੀ ਮੇਰੀ ਗੱ ਤੈਨੋਂ ਉਹਨਾਂ ਦੀ ਤੈਨੋਂ ਤੇਰੇ ਕੋਲ ਕੋਈ ਪ੍ਰੂਫ ਹੈਗਾ ਵੀ ਅਸੀਂ ਐਡਿਟ ਕਰੀਏ ਠੱਗੀ ਮਾਰੀਏ ਕੋਈ ਕੁਝ ਕੀਤਾ ਉਹ ਉਹ ਕਦੇ ਦਿਖਾ ਰਹੇ ਨੇ ਵਿੱਚ ਦਿਖਾ ਰਹੇ ਨੇ ਕਾਗਜ਼ ਉਹ ਨਹੀਂ ਫਰਦ ਤੇਰੇ ਤੇਰੇ ਕੋਲ ਤੇਰੇ ਕੋਲ ਕਿਹੜਾ ਥਰਮਾਮੀਟਰ ਹੈ ਤੇਰੇ ਕੋਲ ਕਿਹੜਾ ਜਿਹੜੇ ਬੰਦੇ ਆ ਨੇ ਉਹਨਾਂ ਕੋਲੇ ਪ੍ਰੂਫ ਹੈ ਮੇਰੇ ਕੋਲੇ ਕੀ ਪ੍ਰੂਫ ਹੈ ਤੇਰੇ ਕੋਲ ਕਿਹੜਾ ਥਰਮਾਮੀਟਰ ਹੈ ਵੀ ਤੂੰ ਦੱਸ ਸਕਿਆ ਵੀ ਉਹ ਸੱਚ ਬੋਲਦੇ ਨੇ ਝੂਠ ਬੋਲਦੇ ਨੇ ਤੂੰ ਮੈਨੂੰ ਕਹਦਾ ਮੇਰੇ ਕੋਲ ਇਹ ਹਜ਼ਾਰਾਂ ਪੰਜਾਬ ਨੂੰ ਬਰਬਾਦ ਕਰਕੇ ਸੁੱਟਦਾ ਸਾਰਾ ਕੁਝ ਮੇਰੇ ਕੋਲ ਤਾਂ ਇਹ ਪ੍ਰੂਫ ਹੈ ਮੇਰੇ ਕੋਲ ਤਾਂ ਇਹ ਪ੍ਰੂਫ ਆ ਕਿ ਕੋਈ ਪੰਜਾਬ ਦੇ ਵਿੱਚ ਰਹੇ ਉਹਨੂੰ ਤੈਨਨੇ 300 ਕਾਲਜ ਬੰ 300 ਕਾਲ ਪ੍ਰੂਫ ਹੈ ਮੇਰੇ ਕੋ ਤਾਂ ਮੈਂ ਤੈਨੂੰ ਗੱਲ ਸੁਣ ਗੱਲ ਸੁਣ ਗੱਲ ਸੁਣ ਗੱਲ ਸੁਣ ਮਰਜਾਦਾ ਜੀ ਰਹੀ ਗੱਲ ਕਰਦਾ ਸੁਣ ਮੇਰੀ ਗੱਲ ਉਹ ਗੱਲ ਸੁਣ ਗੱਲ ਸੁਣ ਮੇਰੀ ਬੜਾ ਵੱਡਾ ਤਾਮਜਾਮ ਐਡ ਤੇ ਲਾ ਰਿਹਾ ਆਪਾਂ ਐਡਾ ਫਟਾ ਫਟਾ ਪ੍ਰੋਮੋਸ਼ਨਾਂ ਤੇ ਲਾ ਰਿਹਾ ਹੈ ਇਹ ਪੈਸਾ 10000 ਰੁਪਏ 20000 ਰੁਪਏ ਦਾ ਕੰਮ ਵੀ ਕਰਦੇ ਆ ਲਾਉਣਾ 20-20 ਲੱਖ ਦੇ ਫਾਈਲਾਂ ਉਹ ਯਾਰ ਚਾਹੇ ਚਾਹੇ ਅਸੀਂ ਚਾਹੇ ਅਸੀਂ 40 ਲੱਖ ਲਈਏ ਅਸੀਂ ਆਪਣੇ ਤਜਰਬੇ ਦਾ ਲੈਣੇ ਆ ਯਾਰ ਮੇਰੇ ਕੰਨੇ ਮੈਨੂੰ ਕੋਈ ਚੱਕਰ ਨਹੀਂ ਸੀ ਮੇਰੀ ਗੱਲ ਸੁਣ ਤੂੰਰੇ ਡਾਕਟਰਾਂ ਨੂੰ ਕਹਿਣ ਲੱਗ ਜਾ ਵੀਕ ਵੀਕ ਡਾਕਟਰ ਉਹ ਇੱਕ ਤੇਰਾ ਉਹ ਇੱਕ ਤੇਰੇ ਤੇ ਜਿਹੜਾ ਚੈਨੀ ਮੇਰੀ ਗੱਲ ਸੁਣਾ ਉਹ ਮੇਰੀ ਗੱਲ ਸੁਣਾ ਮੇਰੀ ਗੱਲ ਸੁਣਾ ਚੈਨੀ ਫਿਰ ਹੁਣ ਤੂੰ ਵੀ ਹੁਣ ਤੇਰੇ ਤੇ ਪਰਚੇ ਹੋਈ ਤੇ ਤੂੰ ਵੀ ਵਕੀਲ ਨੂੰ ਕਹਿ ਦਿੰਦਾ ਵੀ ਮੈਂ ਤਾਂ ਕਰਵਾਉਂਗਾ ਕਰਵਾਲਾ ਮੈਂ ਤਾਂ ਜਾ ਮੈਂ ਤਾਂ ਕਰਵਾਉਂਗਾ ਉਹ ਪਰਚੇ ਪੁੱਚੇ ਮੇਰੇ ਨਾਲ ਕਰਵਾਲਾ ਕਰਵਾਲਾ ਗੱਲ ਸੁਣਾ ਤੂੰ ਹੁਣ ਵਕੀਲਾਂ ਨੂੰ ਵੀ ਕਹਿ ਦੇ ਵੀ ਤੂੰ ਤਾਂ 20 ਵਕੀਲ 5000 ਲਾਂਦਾ ਤੂੰ 50 ਕਾ ਦਾ ਲੰਨਾ ਫਿਰ ਡਾਕਟਰਾਂ ਨੂੰ ਕਹਿ ਦੇ ਵੀ 20 ਵੀਕ ਡਾਕਟਰ 50 ਰੁਪਏ ਚ ਦਵਾਈ ਦਿੰਦਾ ਇੱਕ 5000 ਚ ਦਿੰਦਾ ਕਿਉਂ ਦਿੰਦਾ ਬਈ ਸਾਡੇ ਕੋਲ ਲੈਣ ਕੇ ਉਹਨੇ ਫਿਰ ਇਹ ਬੰਦਿਆਂ ਨੇ ਮੂਹਰੋਂ ਪੱਖ ਰੱਖਿਆ ਬੰਦਿਆਂ ਨੇ ਮੂਹਰੋਂ ਗੱਲ ਕਹੀ ਹੈ ਕਿ ਨੇ ਐ ਕਰਕੇ ਐ ਗੱਲ ਹੈ ਫਿਰ ਪੱਖ ਤੂੰ ਸਾਡੇ ਨਾਲ ਵੀ ਗੱਲ ਕਰਦਾ ਨਾ ਸਾਡੇ ਨਾਲ ਗੱਲ ਕਰਕੇ ਸਾਡਾ ਪੱਖ ਸੁਣਦਾ ਵਿੱਚ ਰੱਖਦਾ ਵੀਡੀਓ ਦੇ ਵਿੱਚ ਰੱਖਦਾ ਉਹਨੇ ਪਾਸਪੋਰਟ ਪਰ ਕਰਾ ਦਿੱਤਾ ਹਮ ਇੱਕ ਇੱਕ ਤੁਸੀਂ ਉਹਦਾ ਪਾਸਪੋਰਟ ਰੱਖੀ ਫਟੋ ਕਿੱਡੀ ਕਬੱਡੀ ਨਾ ਨਾ ਉਹ ਤੂੰ ਸਾਡ ਮੇਰੀ ਗੱਲ ਸੁਣ ਉਹਨੇ ਵੀਜ਼ਾ ਲਿਆ ਹੋਇਆ ਐਗਰੀਮੈਂਟ ਸਾਈਨ ਕਰਕੇ ਪਾਸਪੋਰਟ ਕੋਈ ਨਹੀਂ ਰੱਖਿਆ ਹੋਇਆ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਪਹਿਲਾਂ ਮੇਰੀ ਗੱਲ ਸੁਣ ਗੱਲ ਸੁਣ ਮੇਰੀ ਬੂਡ ਦਾ ਕਿੱਡੀ ਕਬੱਡੀ ਗੱਲ ਐਨਾ ਵੱਡਾ ਤੁਸੀਂ ਕੰਮ ਕਰ ਰਹੇ ਹੋ ਇੱਕ ਆਗ ਦੀ ਕਿਉਂ ਜ਼ਿੰਦਗੀ ਬਰਬਾਦ ਕਰੀ ਜਿੰਦੇ ਹੋ ਅੱਛਾ ਜ਼ਿੰਦਗੀ ਫਰਜ਼ ਕਰੋ ਅਸੀਂ ਉਹਨੂੰ ਘਰ ਤੋਂ ਚੱਕ ਕੇ ਲੈ ਕੇ ਤੇ ਉਹ ਅਸੀਂ ਉਹਨੂੰ ਘਰ ਤੋਂ ਚੱਕ ਕੇ ਲੈ ਕੇ ਤੇ ਇੱਕ ਵਾਰ ਸਹੀ ਕੰਮ ਨਹੀਂ ਉਹਦਾ ਕੰਮ ਸਹੀ ਕਰ ਦੋ ਅਸੀਂ ਉਹਨੂੰ ਘਰ ਤੋਂ ਚੱਕ ਕੇ ਲੈ ਕੇ ਤੇ ਉਹ ਤੋਂ ਕੋਈ ਰੁਪਈਆ ਉਹ ਤੋਂ ਕੋਈ ਰੁਪਈਆ ਲੈ ਤੈ ਸਾਨੂੰ ਠੱਗ ਗਿਆ ਤੈ ਸਾਨੂੰ ਠੱਗ ਗਿਆ ਓ ਮੇਰੀ ਗੱਲ ਸੁਣ ਮੇਰੀ ਗੱਲ ਸੁਣ ਅਸੀਂ 15000 ਬੱਚਿਆਂ ਦੀ ਜ਼ਿੰਦਗੀ ਬਣਾਤੀ 15000 ਬੱਚਾ ਬਾਹਰ ਭੇਜਤਾ ਇਹ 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 ਬੰਦੇ ਨੂੰ ਇੱਕ ਦੀ ਦਾ ਨਾਂ ਰੋਲਾ ਇੱਕ ਦੀ ਦਾ ਨਾਂ ਰੋਲਾ ਓ ਇਹ ਤੋਂ ਅਸੀਂ ਰੁਪਈਆ ਕਿੱ ਲੈ ਆਵਾ ਤਾਂ ਦਿਖਾ ਦੇ ਸਾਨੂੰ ਯਾਰ ਉਹ ਕਹਿੰਦਾ ਤੂੰ ਮੇਰੇ ਸਾਹਮਣੇ ਸਾਰੇ ਗੱਲਾਂ ਰੱਖ ਕੇ ਗਿਆ ਮੈਂ ਬੁਲਾ ਲੂੰਗਾ ਨੂੰ ਬੁਲ ਕਿੱਥੇ ਬੁਲਾਵਾ ਤੂੰ ਰੁਪਈਆ ਰੁਪਈਆ ਤਾਂ ਤੂੰ ਇਹ ਤੇ ਤੂੰ ਇਹਨੂੰ ਪੁੱਛ ਸਾਨੂੰ ਰੁਪਈਆ ਕਿੱਥੇ ਦੇ ਆ ਵੀਜ਼ਾ ਲਵਾਏ ਬਸੀ ਪੈਸੇ ਨਾ ਲਈਏ ਨਿਆਣਾ ਨੂੰ ਜ਼ਾਹਿਰ ਦੇ ਦੀ ਆਪਣੇ ਨੂੰ ਕਿਉਂ ਰਹਾ ਕਿਉਂ ਯਾਰ ਤੇ ਉਹ ਬੰਦੇ ਨੇ ਆਪ ਤੇ ਮੇਰੇ ਕੋਲੇ ਗੱਲ ਰੱਖੀ ਨਾ ਅਸੀਂ ਗੱਲ ਰੱਖੀ ਤਾਂ ਪ੍ਰੂਫ ਵੀ ਕੁਝ ਹੁੰਦਾ ਜੇ ਨਹੀਂ ਗੱਲ ਸਮਝ ਆਉਂਦੀ ਪ੍ਰੂਫ ਵੀ ਕੋਈ ਹੁੰਦਾ ਉਹ ਤਾਂ ਪ੍ਰੂਫ ਤਾਂ ਮੰਗਾਉਂਦਾ ਕੋਈ ਸਾਦਾ ਵੀ ਪੱਖ ਸੁਣਦਾ ਥਾਣੇ 'ਚ ਫੋਨ ਥਾਣੇ 'ਚ ਤੂੰ ਫੋਨ ਕਰਿਆ ਥਾਣੇ ਥਾਣੇ 'ਚ ਅਸੀਂ ਕੰਪਲੇਂਟ ਕਰੀ ਹੋਈ ਐ ਥਾਣੇ 'ਚ ਅਸੀਂ ਉਹਨਾਂ ਦੇ ਖਿਲਾਫ ਕੰਪਲੇਂਟ ਕਰੀ ਹੋਈ ਉੱਥੇ ਕਦੇ ਨਹੀਂ ਆਉਂਦੇ ਓ ਓ ਯਾਰ ਮੈਂ ਯਾਰ ਸਾਰਾ ਹੀ ਜਾਣਦਾ ਤੇਰਾ ਨਾਮ ਕੀ ਐ ਦੱਸ ਬਲਾ ਨਾ ਮੈਨੂੰ ਉਹ ਤੈਨੂੰ ਨੋਂ ਤੋਂ ਕੇ ਲੈਣਾ ਸਕਾਇਬਰਡ ਗੱਲ ਕਰਦਾ ਮੈਂ ਗੁਰਿੰਦਰ ਗੱਲ ਕਰਦਾ ਦੱਸ ਸਕਾਇਬਰਡ ਗੱਲ ਕਰਦਾ ਫਿਰ ਕੜਦੇ ਦਾ ਮਸਲਾ ਹੱਲ ਕਰਦੇ ਮੇਰੇ ਨਾਲ ਤੇਰੇ ਨਾਲ ਮਸਲਾ ਇਹ ਤੂੰ ਕੌਣ ਹੁੰਦਾ ਤੂੰ ਤੂੰ ਕਿਹੜੀ ਅਥਾਰਟੀ ਐ ਮੈਨੂੰ ਅਜੇ ਤਾਂ ਦੱਸ ਦੇ ਤੂੰ ਜੱਜ ਐ ਵਕੀਲ ਐ ਡੀਐਸਪੀ ਐ ਜੇ ਤੂੰ ਥੌਰਟੀ ਦੀ ਗੱਲ ਕਰਦਾ ਹਾਂ ਮੈਂ ਥੌਰਟੀ ਹੈਗਾ ਪਹਿਲਾਂ ਪਹਿਲਾਂ ਮੈਨੂੰ ਆਹ ਆ ਵੀ ਕਰੀ ਸੀ ਸਰਕਾਰਾਂ ਨੇ ਕਰੀ ਵੀ ਤੂੰ ਕੌਣ ਥੌਰਟੀ ਐ ਪਾਨੇ ਬੱਚੇ ਵੀ ਨਹੀਂ ਢਾਈ ਲੱਖ ਦਾ ਟੱਟ ਹੋ ਗਿਆ ਪਾਨੇ ਪਾਨੇ ਤੇਰੀਆਂ ਲੱਤਾਂ ਨੇ ਭਾਰ ਨਹੀਂ ਚੱਲਣਾ ਤੂੰ ਬਕਵਾਸ ਨ ਮਰਵਾਉਣਾ ਮਰਵਾ ਦੇ ਤੂੰ ਮਰਵਾਉਣਾ ਗੋਲੀ ਮਰਵਾ ਦੇ ਮੈਂ ਤੂੰ ਤੇਰੀਆਂ ਲੱਤਾਂ ਭਾਂ ਤੂੰ ਪੋਰਟ ਚਾਹੀ ਤੇਰੀਆਂ ਲੱਤਾਂ ਨਾਲ ਭਾਰ ਨਹੀਂ ਚੱਲਣਾ ਹੁਣ ਮੈਂ ਤਾਂ ਕੱਫਣ ਬਨ ਕੇ ਚੱਲਦਾ ਬਾਈ ਤੂੰ ਮਰਵਾਉਣਾ ਮਰਵਾ ਦੇ ਕੱਫਣ ਬਨ ਕੇ ਚੱਲਦਾ ਤੇਰੇ ਤੇਰੇ ਵਰਗੇ ਤੇਰੇ ਵਰਗੇ ਲੋਕਾਂ ਕਰਕੇ ਉਹਦੇ ਕੋਈ ਵਪਾਰ ਨਹੀਂ ਕਰਨਾ ਚਾਹੁੰਦਾ ਲੱਤਾਂ ਨੇ ਭਾਰਨ ਦਾ ਦੋ ਕੰਮ ਕਰ ਸਕਦਾ ਤੂੰ ਮਰਵਾ ਸਕਦਾ ਜਾਂ ਪਰਚਾ ਦਰਜ ਕਰਾ ਸਕਦਾ ਦੋਨੇ ਕੰਮ ਕਰਾ ਲੈ ਮੈਂ ਕਾਨੂੰ ਮਰਵਾਉਣਾ ਫਿਰ ਮਰਵਾ ਦੇ ਫਿਰ ਪਰਚਾ ਦਰਜ ਕਰਾ ਹੋਰ ਕੀ ਕਰਦਾ ਗੱਲ ਦੇ ਮਸਲਾ ਹੱਲ ਕਰ ਮਰਵਾਉਣਾ ਮਰਵਾ ਦੇ ਤੂੰ ਤੂੰ ਇਹੀ ਕਹਦਾ ਲੱਤਾਂ ਨੇ ਭਾਰ ਨਹੀਂ ਚੱਲਣਾ ਲੱਤਾਂ ਨੇ ਭਾਰਨਾ ਚੱਲ ਆ ਜਨਾਨੀਆਂ ਵਾਂਗੂ ਜਨਾਨੀਆਂ ਵਾਂਗੂ ਤੈਨੂੰ ਐ ਬਕਵਾਸ ਮਾਰਨੀ ਆਉਂਦੀ ਐ ਬਸ ਐ ਝੱਗ ਸਿੱਟਣੀ ਆਉਂਦੀ ਤੈਨੂੰ ਤੈਨੂੰ ਮਾਰ ਨਹੀਂ ਆਉਂਦੀ ਯਾਰ ਤੈਨੂੰ ਤੈਨੂੰ ਕੀ ਜਰਾਂ ਦੀਆਂ ਕਰਾਏ ਤੂੰ ਲਾਇਆ ਤੈਨੂੰ ਝੱਗ ਸਿੱਟਣੀ ਆਉਂਦੀ ਬਸ ਤੂੰ ਤਰਕ ਨਾਲ ਗੱਲ ਕਰ ਤੂੰ ਤਰਕ ਨਾਲ ਗੱਲ ਕਰਦਾ ਨਹੀਂ ਕਰਦਾ ਤਰਕ ਨਾਲ ਗੱਲ ਕਰ ਉਹ ਤੂੰ ਤਰਕ ਨਾਲ ਗੱਲ ਕਰ ਤਰਕ ਨਾਲ ਤੂੰ ਤਰਕ ਨਾਲ ਹੀ ਗੱਲ ਕਰਨਾ ਯਾਰ ਮੈਂ ਕਿਹੜਾ ਇੱਕ ਬੰਦਾ ਜਵਾਕ ਦਾ ਕੰਮ ਕਰਦਾ ਮੇਰੇ ਨਾਲ ਤੇਰਾ ਕੀ ਰੋਲਾ ਤੂੰ ਕਰ ਦੇ ਫੇਰ ਤੂੰ ਕੋਰਟ ਦੇ ਬਾਹਰ ਬੈਠੇ ਕਰ ਤੂੰ ਉਥੇ ਲੋਕ ਪੰਜ ਪੰਜ ਸਾਲਾਂ ਦੇ ਉਥੇ ਉਹ ਕਰਦੇ ਸਾਰਿਆਂ ਨੇ ਕੋਰਟ ਕਾਲ ਮੂਰ ਦੇ ਬਾਹਰ ਬਾਹਰ ਬੈਠਣ ਦੀ ਲੋੜ ਥਾਣੇ ਦੇ ਥਾਣੇ ਕੋਲ ਬੈਠੇ ਗਏ ਉਥੇ ਮੇਜ਼ ਲਾ ਕੇ ਆਪਣਾ ਹਾਂ ਬਹਿ ਜਾ ਕਰਾਂ ਕੋਈ ਨਾ ਉਹ ਵੀ ਟਾਈਮ ਆ ਜੂਗਾ ਆਜੂਗਾ ਟਾਈਮ ਤੇਰਾ ਹਾਂ ਆਜੂਗਾ ਉਹ ਵੀ ਟਾਈਮ ਆਜੂਗਾ ਹਾਂ ਹਾਂ ਆ ਜਾ ਆਇਆ ਪਿਆ ਬਸ ਆਹ ਕੋਈ ਨਾ ਕੋਈ ਨਾ ਤੂੰ ਮਰਵਾਉਣਾ ਆ ਆ ਨੂੰ ਆ ਆ ਦੇਖ ਲੈ ਸਾਹਮਣੇ ਖੜਾ ਇਹ ਬੰਦਾ ਉਹ ਤੇਰੇ ਬਾਰੇ ਉਹ ਤੇਰੇ ਤੇਰੇ ਉਹ ਤੇਰੇ ਵਰਗੇ ਉਹ ਮੇਰੀ ਗੱਲ ਸੁਣ ਓਏ ਉਹ ਗੱਲ ਕਹਿੰਦਾ ਬੰਦਾ ਨੰਗ ਬੰਦਾ ਉਹ ਗੱਲ ਸੁਣ ਓਏ ਚਾਰ ਕਿਲਾ ਦਾ ਮਾਲਕ ਆ ਤੁਸੀਂ ਅਮੀਰ ਬੰਦੇ ਤੁਸੀਂ ਤੁਸੀਂ 1500 ਕਰੋੜ ਰੁਪਏ ਹੈਗੇ ਆ ਉਹ 1500 ਕਰੋੜ ਨਹੀਂ ਉਹ ਥੋੜਾ ਕਹਿ ਗਿਆ ਤੂੰ ਥੋੜਾ ਕਹਿ ਗਿਆ ਥੋੜਾ ਉਹ 1500 ਕਰੋੜ ਨਹੀਂ ਘੱਟ ਕਹਿ ਗਿਆ ਤੂੰ ਬੰਮਾ ਸਾਡੀ ਬੇਇੱਜ਼ਤੀ ਕਰੀ ਜਾਂਦਾ 1500 ਕਰੋੜ ਕਹਿ ਕੇ ਘੱਟ ਕਰੀ ਜਾਂਦਾ ਮੈਂ ਕਿਹਾ ਤੂੰ 1000 2000 ਕਰੋੜ ਦਾ ਮਾਲ ਬੋਲ ਹੋਰ ਹੋਰ ਥੋੜਾ ਜਿਹਾ ਹੋਰ ਵੱਧ ਕਹਿ ਮੈਂ ਤਾਂ ਮਤਾਬ ਕਹਿਣਾ ਮਤਾ ਵੀ ਮਤਾ ਸਾਫ਼ ਗੱਲ ਕਹਿਣਾ ਮੈਂ ਤਾਂ ਨੰਗਾ ਜਮਨ ਮੈਨੂੰ ਐਂ ਦੱਸ ਅਸੀਂ ਠੱਗੀਆਂ ਮਾਰੀਆਂ ਕਿਸੇ ਨੂੰ ਠੱਗ ਲਿਆ ਠੱਗੀਆਂ ਮਾਰੋ ਜਵਾਕ ਕਹੀ ਜਾਂਦਾ ਮੂਰੋ ਪਰਿਵਾਰ ਕਹੀ ਜਾਂਦਾ ਮੂਰੋ ਉਹ ਕਿਸੇ ਦੇ ਕਹਿਣ ਨਾਲ ਐਂ ਤਾਂ ਮੈਂ ਕਹਿ ਦਿੰਦਾ ਵੀ ਤੈਂ ਮੇਰੇ ਨਾਲ ਠੱਗੀ ਮਾਰ ਲਈ ਫਿਰ ਸੱਚ ਹੋ ਗਿਆ ਮੈਂ ਦੱਸ ਮੇਰਾ ਸਬੂਤ ਕਰਾਓ ਮੈਂ ਤਾਂ ਤੇਰੇ ਸਬੂਤ ਤੇਰੇ ਸਾਹਮਣੇ ਲੈ ਆਉਣਾ ਉਹਨਾਂ ਨੂੰ ਕਹਿ ਸਬੂਤ ਦੇ ਸਬੂਤ ਕਿੱਥੇ ਉਹਨਾਂ ਕੋਲ ਸਬੂਤ ਤਾਂ ਦਿਖਾ ਦੇ ਸਾਹਮਣੇ ਰੱਖੀਂ ਦੇ ਸਬੂਤ ਉਹ ਰੱਖੀ ਜਾਂਦੇ ਹਨ ਪੜਾ ਪੜਤ ਲੈ ਉਹਦੇ ਉੱਪਰ ਲਿਖਿਆ ਬਕਿਆ ਏ ਕੀ ਲਿਖਿਆ ਪਿਆ ਸਾਰੀ ਲਾਈਵ ਧਰਮ ਨਾਲ ਸ ਕਰ ਲੈ ਕਰ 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 ਤੂੰ ਜੋ ਕਰਨਾ ਤੂੰ ਕਰਨਾ ਕਰ ਲੂਗਾ じゃ ਆਹ ਹਾਂ ਬੋਲ ਹੁਣ ਬੋਲ ਖਲਾ ਲੈ ਹੁਣ ਬੋਲ ਤੂੰ ਸਾਡੇ ਖਿਲਾਫ ਅੱਜ ਵੀ ਤੂੰ ਸਾਡੇ ਖਿਲਾਫ ਵੀਡੀਓ ਪਾਈ ਗੱਲ ਸੁਣ ਤੂੰ ਮੇਰੀ ਗੱਲ ਸੁਣ ਤੂੰ ਕਹਿੰਦਾ ਲੱਤਾ ਪਰ ਜਾ ਤੇ ਬੋਲ ਤੂੰ ਕੀ ਕਰਵਾਉਣਾ ਹੁਣ ਦੱਸ ਬੋਲ ਕੀ ਕਰਨਾ ਮੈਂ ਕੋਰਟ 'ਚ ਜਾਊਂਗਾ ਤੇਰੇ ਖਿਲਾਫ ਕਬ ਅਗੜਾ ਕੋਰਟ ਚ ਤੂੰ ਮਰਵਾਉਣਾ ਵੀ ਤੂੰ ਕਹੇ ਲੱਤਾ ਭਾਂਜਾ ਨੇ ਇੱਕ ਉਹ ਵੀ ਕਹਿੰਦਾ ਸੀ ਉਹ ਵੀ ਕਹੇ ਸੀ ਨਾ ਕਿ ਲੱਤਾ ਭਾਂਜਾ ਚੱਲਦੇ ਆ ਆਹ ਤੇਰੇ ਵਰਗੇ ਇਹਨੇ ਕੋਰਟ ਚ ਚੱਲਦੀਆਂ ਨਹੀਂ ਹੁੰਦੀਆਂ ਫੇਰ ਫੇਰ ਤੂੰ ਸੀ ਕਹਿੰਦੇ ਸਰਕਾਰਾਂ ਨੂੰ ਧੱਕਾ ਕਰਦੀਆਂ ਜੇਲ੍ਹ ਤਾਂ ਮੈਂ ਜੇਲ੍ਹ ਤਾਂ ਮੈਂ ਦੋ ਵਾਰੀ ਕਟਿਆ ਆ ਇਹ ਤੋਂ ਪਹਿਲਾਂ ਕਟਿਆ ਆ ਉਦਾਂ ਜ਼ਿੰਦਗੀ ਤੈਨ ਜ਼ਿੰਦਗੀ ਜੇਲ੍ਹ ਚ ਕੱਟਣੀ ਆ ਹਾਂ ਮੈਂ ਕਿਹਾ ਹੋਰ ਕਟਾ ਲਾ ਯਾਰ ਤੂੰ ਕਟਾਉਂਗਾ ਕਟਾਲਾ ਕੋਈ ਨਾ ਜਿੰਨਾ ਤੂੰ ਕਟਾਲੀ ਕੋਈ ਨਾ ਆਹ ਬਟਾਉਂਗਾ ਮੈਂ ਤਾਂ ਕੋਈ ਨਾ ਕਟਾਲੀ ਦਾ ਹਾਂ ਹਾਂ ਯੂ ਮਰੀ ਇਹਦਾ ਪੰਡਾ ਵਾਲੀ ਗੱਲ ਕਰ ਰਿਹਾ ਤੂੰ ਬੰਦੇ ਵਾਲੇ ਬੰਦੇ ਮੂੰਹ ਗੱਲ ਕਰ ਜੇ ਬੰਦਿਆਂ ਨੂੰ ਬੰਦਿਆਂ ਵਾਂਗੂ ਹੀ ਕਰ ਰਿਆਂ ਤੈਨੂੰ ਕਿਆ ਪੁੱਛ ਰਿਹਾ ਮੈਂ ਤੇਰੇ ਕੋਲ ਕੋਈ ਪ੍ਰੂਫ ਹੈਗਾ ਤੂੰ ਠੱਗ ਠੱਗ ਕਰੀ ਜਾਣਾ ਤੇਰੇ ਕੋਲ ਕਿਆ ਪ੍ਰੂਫ ਹੈ ਪ੍ਰੂਫ ਰੱਖਿਓ ਬੰਦੇ ਨੇ ਮੈਂ ਬੋਗਲ ਹੁਣ ਬੁਲਾ ਲੂੰਗਾ ਉਹਨਾਂ ਨੂੰ ਬਲਾਓ ਕੱਲੂ ਗੋਲ ਕੱਲੂ ਕਰਾਉਣਾ ਬੋਲ ਬੰਦਿਆਂ ਨੂੰ ਗੋਲ ਕੱਲੂ ਕੱਲੂ ਥਾਣੇ ਥਾਣੇ ਚ ਲੈ ਕੇ ਆ ਜਾ ਬੋਲ ਕਿਹੜੇ ਚਾਉਣਾ ਮੈਂ ਤਾਂ ਜਿਹੜੇ ਮਰਜੀ ਥਾਂ ਕੋਈ ਇੱਥੇ ਆ ਇੱਧਰ ਮੇਰੇ ਆਜ ਇੱਥੇ ਕਿੱਥੇ ਆਉਣਾ ਤੇਰੇ ਕਾਤੇ ਤੂੰ ਕੋਈ ਅਥਾਰਟੀ ਐ ਅਸੀਂ ਤੇਰੇ ਕੋਲ ਕੇ ਕਰਨਾ ਆਉਣਾ ਕੋਈ ਥੋੜੀ ਮੈਂ ਕਹਿੰਦਾ ਯਾਰ ਠੱਗੀ ਮਾਰੀ ਉਹਦਾ ਬੰਦਾ ਕਹਿੰਦਾ ਵੀ ਮੈਂ ਮੇਰੇ ਮੂਰੇ ਜੇ ਅਥਾਰਟੀ ਮੇਰੇ ਕੋਲ ਤਾਂ ਹੀ ਲੋਕ ਆਉਂਦੇ ਨੇ ਫਿਰ ਸਰਕਾਰ ਕੋਲ ਜਾਓ ਨਾ ਅਥਾਰਟੀ ਕੋਲ ਜਾਓ ਕਿਸੇ ਕੋਲ ਸਰਕਾਰਾਂ ਦਾ ਸਰਕਾਰਾਂ ਦਾ ਸਾਰੀਆਂ ਮੇੜੀਆਂ ਹੋਈਆਂ ਨੇ ਯਾਰ ਸਰਕਾਰਾਂ ਨੇ ਕੰਮ ਕੀਤਾ ਉਹਦਾ ਮੈਨੂੰ ਤਾਂ ਕੰਮ ਕਰਨਾ ਪੈਂਦਾ ਏ ਤੂੰ ਇਕੱਲੇ ਹੀ ਸੱਚਾ ਏ ਬੱਸ ਤੂੰ ਸੱਚੇ ਵਾਲੀ ਗੱਲ ਨਹੀਂ ਮੇਰੀ ਗੱਲ ਨਾਲ ਇਕੱਲੇ ਦੀ ਗੱਲ ਕਰਦਾ ਤੂੰ ਮੇਰੀ ਗੱਲ ਥੋੜਾ ਇਕੱਲੇ ਦੀ ਗੱਲ ਕਰਨਾ ਆ ਗੱਲਾਂ ਪਹਿਲਾਂ ਵੀ ਮੈਨੂੰ ਸਰਕਾਰਾਂ ਵੀ ਕਹਿੰਦੇ ਸੀਗੇ ਇਹਦੇ ਬੰਦੇ ਤੇਰੇ ਵਰਗੇ ਲੀਡਰ ਨਹੀਂ ਕਹਿੰਦੇ ਸੀਗੇ ਵੀ ਥੋੜਾ ਇਕੱਲਾ ਫਿਕਰ ਜਦੋਂ ਇੱਥੇ ਪਤਾ ਲੱਗਿਆ ਨਾ ਸੜਕਾਂ ਜਾਵੋਗੇ ਜਦੋਂ ਪਤਾ ਲੱਗਿਆ ਸੀ ਲੈ ਤੂੰ ਕਰ ਲੈ ਸੜਕਾਂ ਜਾਂ ਮੈਂ ਤੂੰ ਰੋਜ਼ ਕਰ ਲੈ ਕਰੇ ਬੰਦੇ ਵਰਗੇ ਪਜੇ 50 ਬੰਦੇ ਇਕੱਠੇ ਹੁੰਦੇ ਚਲੋ ਦੱਸ ਦੇ ਫਿਰ ਕਿੰਨੇ ਹੁੰਨੇ ਇਕੱਠੇ ਸੰਦੀਪ ਸਰਪੰਚ ਬੁਲਾ ਆ ਕਦੀਮ ਸਰਪੰਚ ਨੂੰ ਬੁਲਾ ਲੈਟਾ ਪਾਸਪੋਰਟ ਤਾਂ ਰੱਖਿਆ ਸੀਗਾ ਪਾਸਪੋਰਟ ਥੋੜਾ ਤੇਰੇ ਸਕਾਈਵਰ ਤੋਂ ਮੈਂ ਵਾਪਸ ਕਰਵਾਇਆ ਆ ਕਦੀਮ ਸਰਪੰਚ ਨੂੰ ਤੂੰ ਜਿੰਨੇ ਜਿੰਨੇ ਜਿਹੜਾ ਪਾਸਪੋਰਟ ਇੱਕੇ ਮੈਂ ਮਾ ਫੋਨ ਤੇ ਵਾਪਸ ਕਰਾ ਕੁੜੀ ਨੇ ਦੱਸ ਉਹ ਤਾਂ ਹੁਣ ਤਾਂ ਹੁਣ ਤਾਂ ਤੂੰ ਜੋ ਮਰਜੀ ਬਕਵਾਸ ਮਾਰੀਏ ਤੇਰੇ ਤੇਰੇ ਕੋਲ ਕੀ ਆ ਪ੍ਰੂਫ ਹੈ ਮੈਂ ਮੈਂ ਤੈਨੂੰ ਪ੍ਰੂਫ ਦੰਨਾ ਮੈਂ ਪ੍ਰੂਫ ਕਉਣਾ ਮੈਂ ਪਾਉਣਾ ਪ੍ਰੂਫ ਕਿੱਥੋਂ ਦਾ ਕਿੱਥੋਂ ਦਾ ਕਿੱਥੋਂ ਦਾ ਦਫ਼ਤਰ ਜੀ ਇਹਨਾਂ ਨਾਲ ਮਾਲੀ ਦਾ ਦਫ਼ਤਰ ਜੀ ਦਾ ਉਹ ਕੁੜੀ ਨੇ ਪਾਸਪੋਰਟ ਕਿਹਦੇ ਕਾਣ ਤੇ ਵਾਪਸ ਕਰਾਈ ਤੇਰੇ ਕੰਦੇ ਪਗਮਾ ਪਹਿਲੇ ਮੋੜ ਨਹੀਂ ਰਹੀ ਪਾਸਪੋਰਟ ਨਹੀਂ ਸੀ ਮੋੜ ਰਹੀ ਨਹੀਂ ਨਹੀਂ ਦੂਜੇ ਨੂੰ ਫੋਨ ਲਾਇਆ ਦੂਜੇ ਨੂੰ ਨਿਕਰੇ ਆ ਪਿਆ ਬਾਈ ਪਾਸਪੋਰਟ ਮੈਨੂੰ ਆਏ ਗਾ ਦੇ ਫੇ ਛੱਕਾ ਪੜਾ ਕਰੀਏ ਮੇਰੀ ਗੱਲ ਸੁਣ ਪਾਸਪੋਰਟ ਇੱਕ ਬੰਦਾ ਆ ਕੇ ਦੇ ਗਿਆ ਸਾਥੋਂ ਵੀਜ਼ਾ ਲਵਾ ਲਿਆ ਦੋਏ ਦਿਨ ਦੋਏ ਦਿਨ ਤੁਸੀਂ ਕਹੋ ਵੀ ਸਾਨੂੰ ਵਾਪਸ ਕਰ ਦਿਓ ਜਿਹੜੇ ਰਾਹ ਤੇ ਚੱਲਣਾ ਹੋਇਆ ਪਿਆਰ ਨਾਲ ਬੈਠ ਕੇ ਗੱਲ ਕਰਨੀ ਪਿਆਰ ਨਾਲ ਗੱਲ ਕਰਨੀ ਕੋਡ ਕਿਦਰੀ ਵਾਲੇ ਕਹਿੰਦੇ ਤਾਨਿਆਂ ਤੈਂ ਸ਼ੁਰੂਆਤ ਕਰੀ ਐ ਸ਼ੁਰੂਆਤ ਕਰੀ ਐ ਇਹਦਾ ਐਂਡ ਅਸੀਂ ਕਰਾਂਗੇ ਸ਼ੁਰੂਆਤ ਤੈਂ ਕਰੀ ਐ ਐਂਡ ਅਸੀਂ ਕਰਾਂਗੇ ਬਸ ਠੀਕ ਐ ਓਕੇ ਕਰ ਲੈ ਕਰ ਲੈ JLN ਨਿਆ ਜ਼ਮਾਨਾ ਨਈ ਥੋਟ